ਹਾਂ ਵੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਹੜੀ ਮੈਂ ਗੱਲ ਅੱਜ ਵੀਡੀਓ ਪਾਉਣ ਲੱਗਿਆ, ਇੱਕ ਤਾਂ ਜਿਹੜਾ ਕੋਈ ਇਹਨੂੰ ਲਤ ਲੱਗਿਆ ਬੀੜੀ ਸਿਗਰਟ ਦੀ, ਬੀੜੀ ਸਿਗਰਟ ਆਹੀ 10 ਦਿਨ 15 ਦਿਨ ਖੜ੍ਹ ਜਾਓ ਬਾਈ ਬਣ ਕੇ, ਰੋਡ 'ਤੇ ਜਾਂਦੇ ਨਾ ਪੀਆ ਕਰੋ। ਠੀਕ ਆ, ਤੁਹਾਨੂੰ ਪਤਾ ਹੀ ਹੈ ਵੀ ਆਪਾਂ ਲਤ ਲੱਗੀ ਹੁੰਦੀ ਹੈ ਕਈ ਵਾਰੀ ਬੰਦੇ ਨੂੰ ਬੀੜੀ ਸਿਗਰਟ ਦੀ। ਬੀੜੀ ਸਿਗਰਟ ਬੰਦਾ ਪੀਂਦਾ ਜਦੋਂ, ਉਹ ਕਈ ਵਾਰੀ ਉਵੇਂ ਸਿੱਟ ਦਿੰਦਾ ਜਾਂ ਪਤੰਗਾ ਜਾਂ ਕੋਈ ਸੀਖ ਜਾ ਕੇ ਕਣਕ ਦੇ ਵਿੱਚ ਡਿੱਗ ਪੈਂਦੀ ਹੈ। ਤੁਹਾਨੂੰ ਪਤਾ ਕਣਕ ਨੂੰ ਅੱਗ ਪੈ ਜਾਂਦੀ ਹੈ। ਤੁਹਾਨੂੰ ਇਹ ਵੀ ਪਤਾ ਹੈ ਵੀ ਅਨਾਜ ਫੂਕਿਆ ਮਾੜਾ ਹੈ, ਠੀਕ ਹੈ, ਵੀ ਇਹ ਕੰਮ ਨਾ ਕਰੋ। ਬੀੜੀ ਸਿਗਰਟ ਆ ਜਿਹੜੀ ਆਪਦੀ ਘਰੇ ਬਹਿ ਕੇ ਪੀਓ ਜਾਂ ਉੱਥੇ ਪੀਓ ਜਿੱਥੇ ਕੋਈ ਪਾਣੀ ਆ ਆਪਦਾ, ਹੈ ਨਾ, ਬੁਝਾ ਦਿਓ ਜੇ ਕਿਸੇ ਨੂੰ ਲਤ ਲੱਗੀ ਆ। ਵੀ ਇਹੀ ਗੱਲ ਹੈ ਵੀ ਕਿਸੇ ਦੀ ਕਣਕ ਨਾ ਫੂਕੇ, ਵੀ ਇੰਨੀ ਕੁ ਆ। ਅਤੇ ਇੱਕ ਹੋਰ ਆ ਬਈ, ਇੱਕ ਬੰਦੇ ਨੂੰ ਦੋ ਦਰੱਖਤ, ਤਿੰਨ ਦਰੱਖਤ ਜ਼ਰੂਰੀ ਹੈ ਜੇ ਆਕਸੀਜਨ ਚੰਗਾ ਲੈਣਾ। ਹੁਣ ਗਰਮੀਆਂ ਕਰਕੇ ਏਸੀ ਵੱਧ ਹੋ ਗਏ ਅਤੇ ਗਰਮੈਸ਼ ਵਧੀ ਜਾਂਦੀ ਹੈ, ਗੱਡੀਆਂ ਕਾਰਾਂ ਪਾਸੇ ਆਸੇ ਪੱਕਾ ਹੋ ਗਿਆ, ਲੋਕ ਪੱਥਰ ਲਾ ਕੇ ਪੱਥਰ ਵਰਗੇ ਹੋ ਗਏ। ਠੀਕ ਹੈ ਜੀ। ਵੀ ਇਹੀ ਹੈ, ਦਰੱਖਤ ਲਾਓ ਵੱਧ ਤੋਂ ਵੱਧ, ਅਤੇ ਜਿਹਨੂੰ ਲਤ ਲੱਗੀ ਹੈ ਬੀੜੀ ਸਿਗਰਟ ਦੀ, ਘੱਟ ਤੋਂ ਘੱਟ ਇਹਨੂੰ ਘਟਾਓ, ਇਹ ਪੀਓ ਨਾ। ਆਹੀ 15 ਦਿਨ ਆ, ਅਗਲੇ ਦਾ ਅਨਾਜ ਤੁਹਾਡਾ ਕਣਕ ਅੱਗ ਲੱਗ ਜਾਂਦੀ ਹੈ, ਫਿਰ ਬੁਝਾਉਣੀ ਬਹੁਤ ਔਖੀ। ਤੁਸੀਂ ਰੋਜ਼ ਸੋਸ਼ਲ ਮੀਡੀਆ 'ਤੇ ਵੀਡੀਓ ਦੇਖਦੇ ਹੋ। ਵੀ ਇਹ ਕਿਰਪਾ ਹੱਥ ਬੰਨ੍ਹ ਕੇ ਬੇਨਤੀ, ਜਿਹੜੇ ਸਿਗਰਟ ਬੀੜੀ ਪੀਣੀ ਆਪਦੀ ਘਰੇ ਬਹਿ ਕੇ ਪੀਓ, ਉੱਥੇ ਬੁਝਾ ਕੇ ਆਓ, ਰੋਡ 'ਤੇ ਜਾਂਦੇ ਸਿਗਰਟ ਬੀੜੀ ਨਾ ਲਾਓ। ਠੀਕ ਹੈ ਜੀ। ਅਤੇ ਸ਼ੇਅਰ ਲਾਇਕ ਕਰ ਦਿਓ ਅਤੇ ਇਹ ਕੰਮ ਨਾ ਕਰੋ। ਧੰਨਵਾਦ।